ਦੇ ਵਿੱਚ ਬੈਠ ਕੇ ਮੌਤ ਨੂੰ ਉਡੀਕਣ ਨਾਲੋਂ ਚੰਗਾ ਉੱਠ ਕੇ ਸੜਕਾਂ ਤੇ ਆ ਕੇ ਤੇ ਬੁੱਢੇ ਦਰਿਆਵਾਂ ਨੂੰ ਬੰਨ੍ਹ ਮਾਰ ਕੇ। ਭਰਾਵੋ, ਜਿੱਦੇ ਤੁਹਾਨੂੰ ਸੱਦਾ ਦੇਵਾਂਗੇ ਉਹਦੇ ਪੈਰ ਜੁੱਤੀ ਨਾ ਪਾਇਓ, ਵੱਡੀ ਗਿਣਤੀ 'ਚ ਪਹੁੰਚਿਓ। ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ, ਆਹ ਪਾਣੀ ਦਿਖਾਇਓ ਜੀ, ਆਹ ਦਿਖਾਇਓ, ਆਹ ਸਾਡੇ ਹੱਥਾਂ 'ਚ ਬੋਤਲਾਂ ਨੇ, ਆਹ ਕੱਢ ਦੇ ਸਾਰੀਆਂ ਬੋਤਲਾਂ। ਆਹ ਉਹ ਪਾਣੀ ਹੈ ਜਿਹੜਾ ਤੁਸੀਂ ਲਗਾਤਾਰ ਪੀ ਰਹੇ ਹੋ ਪਿਛਲੇ ਪੈਂਤੀ ਚਾਲੀ ਸਾਲ ਤੋਂ। ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੈਮੀਕਲ, ਯੂਰੇਨੀਅਮ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ 'ਚ ਆ ਭਰਾਵੋ। ਆ ਮੈਂ ਕਹਿਣਾ ਚਾਹੁੰਦਾ, ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ, ਆਹ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣ, ਇੱਕ ਬੂੰਦ ਵੀ, ਇੱਕ ਬੂੰਦ ਆਪਣੀ ਜੀਭ ਤੇ ਸੁੱਟ ਲੈਣ, ਅਸੀਂ ਮੰਨ ਜਾਗੇ ਵੀ ਤੁਸੀਂ ਸਹੀ ਹੋ ਤੇ ਅਸੀਂ ਗਲਤ ਆ। ਆਹ ਪਾਣੀ ਪੀ ਰਹੇ ਹੋ ਤੁਸੀਂ। ਸੋ ਮੈਂ ਬੇਨਤੀ ਕਰਦਾ ਇੱਕ ਵਾਰੀ, ਜਿੰਨੇ ਤੁਸੀਂ ਸੰਗਤ ਇੱਥੇ ਆਈ ਆ, ਆਪਾਂ ਸਾਰਿਆਂ ਨੇ ਇੱਥੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਜਾਣਾ ਹੈ, ਉੱਥੋਂ ਤੱਕ ਮਾਰਚ ਕਰਨਾ ਹੈ। ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ। ਉਹ ਬਾਹਲੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ, ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪੈਦਲ ਮਾਰਚ ਕਰਨਾ ਹੈ। ਤੁਹਾਡੇ ਹੱਥਾਂ ਦੇ ਵਿੱਚ ਆਹ ਸਾਰੇ ਝੰਡੇ, ਮੈਂ ਬੇਨਤੀ ਕਰੂੰਗਾ ਵੀ ਹਰ ਹੱਥ ਦੇ ਵਿੱਚ ਝੰਡਾ ਹੋਣਾ ਚਾਹੀਦਾ। ਉਹ ਪਿੱਛੇ ਗੱਡੀ ਖੜੀ ਆ ਸਾਡੀ, ਬੱਸ ਖੜੀ ਆ ਪਿੱਛੇ, ਉਹਦੇ ਝੰਡੇ ਵੀ ਪਏ ਆ, ਡੰਡੇ ਵੀ ਪਏ ਆ, ਸਾਰਾ ਕੁਛ ਉੱਥੋਂ ਲੈ ਸਕਦੇ ਆ। ਕੋਈ ਬੰਦਾ ਬਿਨਾਂ ਝੰਡੇ ਤੋਂ ਨਾ ਹੋਵੇ ਤੇ ਆਪਾਂ ਤੁਰ ਕੇ ਭਾਈ ਬਾਲਾ ਜੀ ਚੌਕ ਤੱਕ ਜਾਣਾ ਮੇਰਾ ਵੀਰ। ਅਗਲੀ ਬੇਨਤੀ ਆ ਮੇਰੀ, ਅੱਜ ਆਏ ਹੋ, ਅੱਜ ਵਾਪਸ ਨਾ ਮੁੜ ਕੇ ਜਾਇਓ, ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ। ਅੱਜ ਨੇੜੇ ਹੀ ਆ ਵਲੀਪੁਰ ਇੱਥੋਂ, ਜਿੱਥੇ ਆ ਪਾਣੀ ਤੁਸੀਂ ਉੱਥੇ ਖੜ ਕੇ ਦੇਖਿਓ, ਅੱਜ ਹੀ ਤੁਹਾਨੂੰ ਅਹਿਸਾਸ ਹੋ ਜਾਊਗਾ ਵੀ ਅਸੀਂ ਕਿਹੜੀਆਂ ਜ਼ਹਿਰਾਂ ਪੀ ਰਹੇ ਹਾਂ ਯਾਰ। ਉੱਥੇ ਦਸ ਮਿੰਟ ਵੀ ਖੜਨਾ ਔਖਾ ਹੋ ਜਾਊਗਾ, ਜਾ ਕੇ ਜ਼ਰੂਰ ਆਇਓ ਉੱਥੇ। ਐ ਗੈਸਾਂ ਤੁਹਾਡੇ ਨੱਕ ਨੂੰ ਚੜਨਗੀਆਂ, ਤੁਹਾਡੇ ਸੰਘ ਚਮੜੀ ਮੱਚੂਗੀ। ਅੱਜ ਬੇਨਤੀ ਆ ਸਾਰੇ, ਜਦੋਂ ਹੀ ਆਪਣਾ ਉੱਥੇ ਚੌਂਕ ਦੇ ਵਿੱਚ ਮਾਰਚ ਆਪਣਾ ਸਮਾਪਤ ਹੋਣਾ ਹੈ ਤਾਂ ਤੁਸੀਂ ਆਪੋ ਆਪਣੀਆਂ ਗੱਡੀਆਂ ਮਗਰ ਤੋਰੀ ਆਓ, ਕੱਲਾ ਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੂਹਰੇ ਤੁਰ ਕੇ ਜਾਣਾ ਹੈ। ਉਸ ਤੋਂ ਬਾਅਦ ਤੁਹਾਨੂੰ ਬੇਨਤੀ ਹੈ ਕਿ ਵਲੀਪੁਰ ਜਿੱਥੋਂ ਭਰ ਲਿਓ ਆਪਣੇ ਨਕਸ਼ੇ ਦੇ ਆਪਣੇ ਤੁਸੀਂ, ਵਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਚ ਮਿਲਦਾ ਹੈ, ਉੱਥੇ ਖੜ ਕੇ ਜ਼ਰੂਰ ਦੇਖ ਕੇ ਜਾਇਓ ਯਾਰ। ਸੋ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ। ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ, ਮਾਨਸਾ ਤੋਂ, ਬਠਿੰਡੇ ਤੋਂ ਬਹੁਤ ਵੱਡੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ। ਹਾਂ, ਬੁਲਾ ਦਿੰਦਾ ਜੀ। ਤੇ ਇਸ ਤਰ੍ਹਾਂ ਹੀ ਅਬੋਹਰ, ਫਾਜ਼ਿਲਕਾ ਤੋਂ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਜਲੰਧਰ, ਪਟਿਆਲਾ, ਲੁਧਿਆਣਾ, ਬਹੁਤ ਵੱਡੀ ਪੱਧਰ ਤੇ ਤੁਸੀਂ ਆਏ ਆ ਭਰਾਵੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ। ਲੜਾਈ ਸਾਡੀ ਸਾਰਿਆਂ ਦੀ ਹੈ। ਸੋ ਆਓ ਆਪਾਂ ਉੱਠ ਕੇ ਮੇਰਾ ਵੀਰ ਲੜਾਈ ਲੜ ਗਏ। ਵਲੀਪੁਰ ਮੇਰੀ ਬੇਨਤੀ ਹੈ, ਲੈ ਵੀ ਇੱਕ ਮਿੰਟ ਧਿਆਨ ਨਾਲ ਨਾਰੇ ਲਾਵਾਂਗੇ, ਹੁਣ ਨਾਰੇ ਦੇ ਜਕਾਰੇ ਲਾਵਾਂਗੇ ਧਿਆਨ ਨਾਲ ਪੂਰੀ ਬੁਲੰਦ ਆਵਾਜ਼ ਦੇ ਵਿੱਚ। ਆਪਾਂ ਇੱਧਰਲੇ ਪਾਸੇ ਤੁਰਨਾ ਆ, ਸਟੇਜ ਦੇ ਇੱਧਰੋਂ ਜੇ ਜਾਵਾਂ ਸੱਜੇ ਹੱਥ ਆਪਾਂ ਤੁਰਾਂਗੇ, ਐ ਨੂੰ ਜਾਣਾ ਆਪਾਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ, ਸਾਡੇ ਦਰਿਆਵਾਂ ਦੇ ਵਿੱਚ ਡੈਂਗ ਫੈਕਟਰੀਆਂ ਦੇ ਮਾਲਕ ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ, ਡੈਂਗਾਂ ਦੇ ਮਾਲਕ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ, ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ, ਸਾਡੇ ਪੱਤਨਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ, ਸਾਡੇ ਪੱਤਨਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੋ ਮਿੰਟ ਸਟੇਜ ਤੇ ਦੋ ਆਪਣੇ ਜਿਨ੍ਹਾਂ ਨੇ ਬਾਈ ਜੀ ਨੇ ਲੰਗਰ ਦੀ ਸੇਵਾ ਕੀਤੀ ਹੈ, ਦੋ ਮਿੰਟ ਸੁਣ ਲਿਓ ਜੀ।
ਇੱਕ ਇੱਧਰਲੇ ਪਾਸੇ।